ਫਰੀਦਕੋਟ ਦੇ ਰਾਜਾ ਹਰਿੰਦਰ ਸਿੰਘ ਬਰਾੜ ਦੀ 20,000 ਕਰੋੜ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਅਕਸਰ ਹੀ ਆਏ ਦਿਨ ਕੋਈ ਨਾ ਕੋਈ ਅਪਡੇਟ ਨਿਕਲ ਕੇ ਸਾਹਮਣੇ ਆਉਂਦੀ ਰਹਿੰਦੀ ਹੈ। ਗੱਲ ਕਰੀਏ ਉਹਨਾਂ ਦੀ ਜਾਇਦਾਦ ਦੀ ਤਾਂ ਫਰੀਦਕੋਟ ਦੇ ਵਿੱਚ ਅਤੇ ਫਰੀਦਕੋਟ ਤੋਂ ਬਾਹਰ ਹਿਮਾਚਲ ਅਤੇ ਵਿਦੇਸ਼ਾਂ ਦੇ ਵਿੱਚ ਵੀ ਕਾਫੀ ਜਾਇਦਾਦ ਹੈ। ਹਾਲਾਂਕਿ ਇਸ ਮਾਮਲੇ ਦੇ ਵਿੱਚ ਕਈ ਵਾਰ ਮਾਣਯੋਗ ਹਾਈ ਕੋਰਟ ਅਤੇ ਸੁਪਰੀਮ ਕੋਰਟ ਦੇ ਵਿੱਚ ਪਰਿਵਾਰਾਂ ਵੱਲੋਂ ਜਾਇਆ ਗਿਆ ਅਤੇ ਹੁਣ ਇਸ ਮਾਮਲੇ ਦੇ ਵਿੱਚ ਇੱਕ ਨਵੀਂ ਅਪਡੇਟ ਆਈ ਹੈ। ਹੁਣ ਨਵੇਂ ਇੱਕ ਪਰਿਵਾਰ ਨੂੰ ਇਹਦੇ ਵਿੱਚ ਜਿਹੜਾ ਹੈਗਾ ਉਸ ਦਾ ਭਾਗੀਦਾਰ ਦਿੱਤਾ ਜਾਵੇਗਾ, ਕਿਉਂਕਿ ਇਸ ਤੋਂ ਪਹਿਲਾਂ ਵੰਡ ਹੋਈ ਸੀਗੀ, ਉਸ ਦੇ ਵਿੱਚ ਉਹ ਜਿਹੜੀਆਂ ਇਹਨਾਂ ਦੀਆਂ ਰਾਜੇ ਦੀਆਂ ਧੀਆਂ ਸੀ, ਉਹਨਾਂ ਨੂੰ ਵੰਡ ਦੇ ਵਿੱਚ ਦਿੱਤਾ ਗਿਆ ਸੀ। ਪਰ ਹੁਣ ਜਿਹੜੀ ਨਵੀਂ ਅਪਡੇਟ ਆਈ ਹੈ, ਇਸ ਦੀ ਜਾਣਕਾਰੀ ਲੈ ਕੇ ਸਾਡੇ ਨਾਲ ਜੁੜੇ ਨੇ ਸੀਨੀਅਰ ਪੱਤਰਕਾਰ ਸੁਖਜਿੰਦਰ ਸਹੋਤਾ ਜੀ। ਸਹੋਤਾ ਸਾਹਿਬ, ਪਹਿਲਾਂ ਤੁਹਾਡਾ khabarnama ਤੇ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਜੀ ਜਗਤਾਰ ਜੀ।
ਸਹੋਤਾ ਜੀ, ਹੁਣ ਗੱਲ ਕਰੀਏ ਤਾਂ ਕਾਫੀ ਲੰਮੇ ਸਮੇਂ ਤੋਂ ਇਹ ਰੇੜਕਾ ਜਿਹੜਾ ਚੱਲਦਾ ਆ ਰਿਹਾ ਜ਼ਮੀਨਾਂ ਦਾ, ਹਨਾ? ਕਿਤੇ ਪਰਿਵਾਰ ਦੂਜਾ ਪਰਿਵਾਰ ਚਲੇ ਜਾਂਦੇ। ਪਿਛਲੇ ਸਮੇਂ ਦੇ ਵਿੱਚ 33-33% ਜਿਹੜੀ ਵੰਡ ਦਿੱਤੀ ਗਈ ਸੀਗੀ ਤੇ ਕਾਫੀ ਜ਼ਮੀਨ ਹੈਗੀ। ਹੁਣ ਇਹਦੇ ਵਿੱਚ ਨਵੀਂ ਕੀ ਅਪਡੇਟ ਤੇ ਕਿਹੜਾ ਪਰਿਵਾਰ ਜਿਹੜਾ ਇੱਕ ਕਹਿ ਦਈਏ ਵਿੱਚ ਆਇਆ ਇਹਦੇ ਵਿੱਚ?
ਦੇਖੋ, ਜਦੋਂ ਸਾਲ 2022 ਦੇ ਵਿੱਚ ਮਾਨਯੋਗ ਸੁਪਰੀਮ ਕੋਰਟ ਦੇ ਵੱਲੋਂ ਫਰੀਦਕੋਟ ਦੇ ਆਖਰੀ ਮਹਾਰਾਜਾ ਹਰਿੰਦਰ ਸਿੰਘ ਬਰਾੜ ਦੀ ਜਾਇਦਾਦ, ਜਿਸ ਦੇ ਉੱਪਰ ਹਿੱਸੇਦਾਰੀ ਦਾ ਹੱਕ ਜਤਾਇਆ ਸੀਗਾ ਮਹਾਰਾਜਾ ਦੀ ਬੇਟੀ ਰਾਜਕੁਮਾਰੀ ਅੰਮ੍ਰਿਤ ਕੌਰ ਨੇ, ਤਾਂ ਉਹਨਾਂ ਦੇ ਜਿਹੜੀ ਹੈਗੇ ਆ ਪੱਖ ਦੇ ਵਿੱਚ ਫੈਸਲਾ ਦਿੰਦਿਆਂ ਮਹਾਰਾਜਾ ਹਰਿੰਦਰ ਸਿੰਘ ਬਰਾੜ ਦੇ ਜਿਹੜੇ ਹੈਗੇ ਔਲਾਦ ਦੇ ਸਾਰੀ ਜਾਇਦਾਦ ਆ ਜਿਹੜੀ ਉਹਦੇ ਹੱਕ ਦੇ ਉਸ ਦੇ ਉੱਪਰ ਫੈਸਲਾ ਦਿੱਤਾ ਸੀ ਮਾਨਯੋਗ ਸੁਪਰੀਮ ਕੋਰਟ ਨੇ ਸਾਲ 2022 ਦੇ ਵਿੱਚ। ਔਰ ਫੈਸਲਾ ਆਇਆ ਸੀਗਾ ਕਿ ਮਹਾਰਾਜਾ ਫਰੀਦਕੋਟ ਦੀਆਂ ਜਿਹੜੀਆਂ ਦੋ ਲੜਕੀਆਂ ਉਸ ਵਕਤ ਜਿਹੜੀਆਂ ਦਾਅਵੇਦਾਰ ਨੇ, ਉਹਨਾਂ ਦੇ ਵਿੱਚ ਇਸ ਜਾਇਦਾਦ ਨੂੰ ਵੰਡ ਦਿੱਤਾ ਗਿਆ ਸੀ ਬਰਾਬਰ ਦੇ ਹਿੱਸੇ ਦੇ ਵਿੱਚ, ਤੇ ਕੁਝ ਹਿੱਸਾ ਜਿਹੜਾ ਹੈਗਾ ਬਾਕੀ ਰਿਸ਼ਤੇਦਾਰਾਂ ਦੇ ਵਿੱਚ ਵੰਡਿਆ ਗਿਆ ਸੀ। ਪਰ ਉਸ ਤੋਂ ਬਾਅਦ ਲਗਭਗ ਇਸ ਫੈਸਲੇ ਤੋਂ 1 ਸਾਲ ਬਾਅਦ Chandigarh ਦੀ ਅਦਾਲਤ ਦੇ ਵਿੱਚ ਮਹਾਰਾਜਾ ਹਰਿੰਦਰ ਸਿੰਘ ਬਰਾੜ ਦੇ ਭਰਾ ਜਿਹੜੇ ਸੀਗੇ ਕੁੰਵਰ ਮਨਜੀਤ ਇੰਦਰ ਸਿੰਘ, ਉਹਨਾਂ ਦਾ ਪੋਤਰਾ ਸੀਗਾ ਅਮਰਿੰਦਰ ਸਿੰਘ, ਉਹਨੇ ਮਾਨਯੋਗ ਅਦਾਲਤ ਦੇ ਵਿੱਚ ਆਪਣਾ ਜਿਹੜੀ ਹਿੱਸੇਦਾਰੀ ਦੇ ਲਈ ਵੀ ਦਾਅਵੇਦਾਰੀ ਪੇਸ਼ ਕੀਤੀ ਸੀ। ਔਰ ਹੁਣ Chandigarh ਦੀ ਅਦਾਲਤ ਦੇ ਵੱਲੋਂ ਉਹਨਾਂ ਦੀ ਉਸ ਦਾਅਵੇਦਾਰੀ ਤੇ ਜਿਹੜਾ ਹੈਗਾ ਪੱਖ ਸੁਣਦਿਆਂ ਹੋਇਆਂ, ਸਾਰੇ ਤੱਥਾਂ ਨੂੰ ਵਾਚਦਿਆਂ ਹੋਇਆਂ ਉਹਨਾਂ ਨੂੰ ਵੀ ਇਸ ਜਾਇਦਾਦ ਦੇ ਵਿੱਚ 33% ਦਾ ਹਿੱਸੇਦਾਰ ਬਣਾਇਆ ਗਿਆ ਹੈਗਾ। ਔਰ ਹੁਣ ਜਿਹੜੀ ਹੈਗੀ ਇਹ ਜਾਇਦਾਦ ਹੈ, ਇਹ ਤਿੰਨ ਥਾਵਾਂ ਤੇ ਵੰਡੀ ਗਈ ਹੈਗੀ ਹੈ, ਵੰਡੀ ਜਾ ਸਕਦੀ ਹੈ। ਜਿਸ ਤਰ੍ਹਾਂ ਨਾਲ ਮਹਾਰਾਣੀ ਜਿਹੜੀ ਹੈਗੀ ਆ ਮਹੀਪਿੰਦਰ ਕੌਰ ਦੀ ਫੈਮਿਲੀ ਹੈ, ਹਾਲਾਂਕਿ ਮਹਾਰਾਣੀ ਮਹੀਪਿੰਦਰ ਕੌਰ ਜਿਹੜੀ ਮਹਾਰਾਜਾ ਹਰਿੰਦਰ ਸਿੰਘ ਦੀ ਬੇਟੀ ਸੀ, ਜੋ ਮਹਿਤਾਬ ਪਰਿਵਾਰ ਦੇ ਵਿੱਚ ਮੈਰਿਡ ਸੀ, ਉਹਨਾਂ ਦੀ ਡੈਥ ਕੁਝ ਸਮਾਂ ਪਹਿਲਾਂ ਹੋ ਚੁੱਕੀ ਹੈ। ਲਗਭਗ 2016 ਦੇ ਮੇਰੇ ਖਿਆਲ 'ਚ ਇੱਥੇ ਕੁ ਜੇ ਉਹਦੇ ਕੁਝ ਸਮਾਂ ਪਹਿਲਾਂ ਉਹਨਾਂ ਦੀ ਡੈਥ ਹੋ ਚੁੱਕੀ ਹੈ। ਉਹਨਾਂ ਦੇ ਬੱਚੇ ਨੇ ਹੁਣ ਜਿਹੜਾ ਹੈਗਾ ਜੈਚੰਦ ਮਹਿਤਾਬ ਹੈ ਤੇ ਉਹਨਾਂ ਦੀ ਬੇਟੀ ਅਨੀਸ਼ਾ ਖੇਰ, ਉਹਨਾਂ ਦੇ ਵਿੱਚ ਹੋ ਸਕਦਾ ਵੀ ਇੱਕ 33% ਹਿੱਸਾ ਉਹਨਾਂ ਦੇ ਹਿੱਸੇ ਜਾਵੇ, 33.33 ਫੀਸਦੀ, ਔਰ 33.33 ਫੀਸਦੀ ਜਿਹੜੀ ਹੈਗੀ ਮਹਾਰਾਜਾ ਹਰਿੰਦਰ ਸਿੰਘ ਬਰਾੜ ਦੀ ਬੇਟੀ ਅੰਮ੍ਰਿਤ ਕੌਰ, ਜਿਨ੍ਹਾਂ ਨੇ ਪੂਰੀ ਲੜਾਈ ਲੜੀ ਆ, ਉਹਨਾਂ ਦੇ ਹਿੱਸੇ ਜਿਹੜਾ ਹੈ 33.33 ਫੀਸਦੀ ਜਿਹੜਾ ਹਿੱਸਾ ਹੈ ਉਹਨਾਂ ਦੇ ਹਿੱਸੇ ਜਾਵੇਗਾ। ਔਰ 33.33 ਫੀਸਦੀ ਜਿਹੜਾ ਹਿੱਸਾ ਹੈ ਉਹ ਮੈਂ ਫਿਰ ਦੱਸਣਾ ਚਾਹੂੰਗਾ ਕੁੰਵਰ ਮਨਜੀਤ ਇੰਦਰ ਸਿੰਘ, ਜੋ ਮਹਾਰਾਜਾ ਹਰਿੰਦਰ ਸਿੰਘ ਬਰਾੜ ਦੇ ਭਰਾ ਸੀਗੇ, ਔਰ ਹਾਲਾਂਕਿ ਉਹ ਰਾਜਗੱਦੀ ਤੇ ਨਹੀਂ ਸਨ ਬੈਠੇ, ਪਰ ਉਹਨਾਂ ਦੇ ਪਿਤਾ ਸੀਗੇ ਜਿਹੜੇ ਮਹਾਰਾਜਾ ਹਰਿੰਦਰ ਸਿੰਘ ਬਰਾੜ ਤੇ ਕੁੰਵਰ ਮਨਜੀਤਇੰਦਰ ਸਿੰਘ ਬਰਾੜ, ਇਹਨਾਂ ਦੇ ਜਿਹੜੇ ਪਿਤਾ ਸੀ ਮਹਾਰਾਜਾ ਬਰਜਿੰਦਰ ਸਿੰਘ, ਇਹ ਉਹਨਾਂ ਦੀ ਵੰਸ਼ਾਵਲੀ ਹੈ, ਉਹ ਫਰੀਦਕੋਟ ਦੇ ਮਹਾਰਾਜਾ ਰਹੇ ਨੇ।
ਉਹਨਾਂ ਦੇ
ਤਾਂ ਉਹਨਾਂ ਤੋਂ ਬਾਅਦ ਜਿਹੜਾ ਹੈਗਾ ਫਿਰ ਹਰਿੰਦਰ ਸਿੰਘ ਬਰਾੜ ਨੂੰ ਜਿਹੜਾ ਹੈਗਾ ਛੋਟੀ ਉਮਰ ਦੇ ਵਿੱਚ ਹੀ ਜਿਹੜਾ ਹੈਗਾ ਰਾਜਗੱਦੀ ਤੇ ਬਿਠਾ ਦਿੱਤਾ ਗਿਆ ਸੀ। ਤੇ ਹੁਣ ਕੁੰਵਰ ਮਨਜੀਤਇੰਦਰ ਸਿੰਘ ਦਾ ਪਰਿਵਾਰ ਆ, ਉਹਨਾਂ ਦਾ ਵੀ ਫਿਰ ਹਿੱਸੇਦਾਰੀ ਤੇ ਬਣਦੀ ਸੀ। ਤੇ ਫਿਰ ਇਸੇ ਲਈ ਜਿਹੜਾ ਹੈ ਮਾਨਯੋਗ ਅਦਾਲਤ ਦੇ ਵੱਲੋਂ ਉਹਨਾਂ ਦੀਆਂ ਜਿਹੜੀਆਂ ਹੈਗੀਆਂ ਸਾਰੀਆਂ ਵਕੀਲਾਂ ਦੀਆਂ ਦਲੀਲਾਂ ਨੂੰ ਸੁਣਦੇ, ਉਹਨਾਂ ਦੀ ਦਾਅਵੇਦਾਰੀ ਨੂੰ ਵੇਖਦੇ ਹੋਏ ਤਾਂ ਅਮਰਿੰਦਰ ਸਿੰਘ ਜੋ ਕੰਵਰ ਮਨਜੀਤਇੰਦਰ ਸਿੰਘ ਦੇ ਪੋਤਰੇ ਨੇ ਤੇ ਟਿੱਕਾ ਭਰਤਿੰਦਰ ਜੀ ਜਿਹੜੇ ਹੈਗੇ ਨੇ ਉਹਨਾਂ ਦੇ ਬੇਟੇ ਨੇ, ਉਹਨਾਂ ਨੂੰ ਜਿਹੜਾ ਹੈਗਾ ਇਸ ਜਾਇਦਾਦ ਦੇ ਵਿੱਚ 33%, 33.33% ਦਾ ਜਿਹੜਾ ਹਿੱਸੇਦਾਰ ਹੁਣ ਐਲਾਨਿਆ ਗਿਆ ਹੈਗਾ। ਹੁਣ ਆਸ ਬੱਝੀ ਹੈਗੀ ਹੈ ਕਿ ਜਿਹੜੀਆਂ ਇਹ ਹੁਣ ਬੇਵਸ, ਬੇ ਆਬਾਦ, ਲਾਵਾਰਿਸ ਜਾਇਦਾਦਾਂ ਪਈਆਂ, ਤਾਂ ਉਹਨਾਂ ਨੂੰ ਜਿਹੜਾ ਹੈਗਾ ਹੁਣ ਵਾਰਸ ਮਿਲਣ ਦੀ ਆਸ ਹੈਗੀ ਹੈ, ਕਿਉਂਕਿ ਜਦੋਂ ਸਾਲ 2022 ਤੋਂ ਜਦੋਂ ਤੋਂ ਸੁਪਰੀਮ ਕੋਰਟ ਦਾ ਫੈਸਲਾ ਆਇਆ, ਉਦੋਂ ਤੋਂ ਮਹਾਰਾਵਲ ਖੀਵਾ ਜੀ ਟਰਸਟ ਭੰਗ ਹੋ ਚੁੱਕਿਆ ਔਰ ਜਿਹੜੇ ਰਾਜੇ ਦੇ ਬਾਗ ਸੀ, ਜ਼ਮੀਨ ਜਾਇਦਾਦ ਸੀ, ਜਿਹੜੀ ਵਾਹੀਯੋਗ ਜ਼ਮੀਨ ਸੀ, ਉਹ ਸਾਰੀ ਖੇਤੀ ਵੀ ਬੰਦ ਹੋ ਚੁੱਕੀ ਹੈ, ਬਾਗ ਵੀ ਉੱਜੜ ਚੁੱਕੇ ਨੇ ਹੁਣ, ਠੀਕ ਹੈ, ਤੇ ਬਾਕੀ ਜਾਇਦਾਦਾਂ ਵੀ ਲਾਵਾਰਸ ਵਾਂਗ ਪਈਆਂ। ਔਰ ਕਈ ਜਿਹੜੇ ਉੱਥੇ ਰਾਜੇ ਦੇ ਟਰਸਟ ਦੇ ਵਿੱਚ ਕੰਮ ਕਰਦੇ ਸੀ ਲੋਕ, ਜਿੱਦਾਂ ਹਸਪੀਟਲ ਹੈ, ਕਰੋੜਾਂ ਰੁਪਏ ਦੀ ਲਾਗਤ ਲਾ ਕੇ ਉਹ ਹਸਪੀਟਲ ਬਣਿਆ ਹੈਗਾ ਔਰ ਸ਼ਹਿਰ ਦੇ ਬਿਲਕੁਲ ਹਾਰਟ ਦੇ ਵਿੱਚ ਹੈ ਔਰ ਕਾਫੀ ਚੰਗੀਆਂ ਸੇਵਾਵਾਂ ਦਿੰਦਾ ਸੀਗਾ ਔਰ ਕਰੋੜਾਂ ਰੁਪਏ ਦੀ ਉੱਥੇ ਮਸ਼ੀਨਰੀ ਜਿਹੜੀ ਪਈ ਹੈ, ਜਿਹੜੀ ਆਮ ਪਬਲਿਕ ਦੇ ਕੰਮ ਆ ਸਕਦੀ ਸੀ, ਪਰ ਉਹ ਹੁਣ ਖੰਡਰ ਹੁੰਦੀ ਜਾ ਰਹੀ ਹੈ। ਤਾਂ ਉਹ ਲੱਗਦਾ ਹੈ ਕਿ ਹੁਣ ਉਹ ਕਿਸੇ ਨਾ ਕਿਸੇ ਆਸ ਬੱਝੇਗੀ ਔਰ ਲੋਕਾਂ ਜਿਹੜੀ ਇਹ ਜਾਇਦਾਦ ਜਦੋਂ ਇਹਦੀ ਵੰਡ ਹੋਵੇਗੀ ਤਾਂ ਸਾਰੇ ਇਸ ਚੀਜ਼ ਨੂੰ ਸੰਭਾਲਣਗੇ ਔਰ ਲੋਕਾਂ ਨੂੰ ਵੀ ਇਸ ਚੀਜ਼ ਦਾ
ਇਹਦੇ ਆਪਾਂ ਗੱਲ ਕਰੀਏ, ਰਾਜਾ ਸਾਹਿਬ ਦੀ ਗੱਲ ਕਰੀਏ ਤਾਂ ਕਿੰਨੀਆਂ ਉਹਨਾਂ ਦੀਆਂ ਬੇਟੀਆਂ ਸਨ, ਕਿਉਂਕਿ ਕਾਫੀ ਲੰਮਾ ਸਮਾਂ ਮਤਲਬ ਅਦਾਲਤ ਦੇ ਵਿੱਚ ਵੀ ਇਹ ਕੇਸ ਚੱਲਿਆ ਹੈਗਾ।
ਇੱਕ ਜੋ ਅਦਾਲਤੀ ਹੁਕਮ ਨੇ ਉਹਨਾਂ ਦੇ ਵਿੱਚੋਂ ਮੈਂ ਇੱਕ ਲੈਟਰ ਕੱਢ ਕੇ ਲੈ ਕੇ ਆਇਆ, ਉਹਦੇ ਵਿੱਚ ਇਹਦੀ ਪੂਰੀ ਵੰਸ਼ਾਵਲੀ ਜਿਹੜੀ ਹੈਗੀ ਆ ਉਹ ਦਿਖਾਈ ਗਈ ਹੈ ਮਹਾਰਾਜਾ ਫਰੀਦਕੋਟ ਦੀ, ਜਿਹਦੇ ਵਿੱਚ ਜਿਹੜਾ ਮਹਾਰਾਜਾ ਬਰਜਿੰਦਰ ਸਿੰਘ ਸੀਗੇ ਜਿਹੜੇ ਫਰੀਦਕੋਟ ਦੇ ਮਹਾਰਾਜਾ, ਉਹਨਾਂ ਦਾ ਬੇਟਾ ਰਾਜਾ ਹਰਿੰਦਰ ਸਿੰਘ ਬਰਾੜ ਸੀ ਜਿਹੜਾ ਫਰੀਦਕੋਟ ਦਾ ਆਖਰੀ ਰਾਜਾ ਹੋਇਆ, ਉਹਨਾਂ ਦਾ ਭਰਾ ਕੰਵਰ ਮਨਜੀਤਇੰਦਰ ਸਿੰਘ ਸੀ। ਆਪਾਂ ਪਹਿਲਾਂ ਗੱਲ ਕਰੀਏ ਮਹਾਰਾਜਾ ਹਰਿੰਦਰ ਸਿੰਘ ਬਰਾੜ ਦੀ, ਤਾਂ ਮਹਾਰਾਜਾ ਹਰਿੰਦਰ ਸਿੰਘ ਬਰਾੜ ਤੋਂ ਬਾਅਦ ਜਿਹੜਾ ਸਾਰੀ ਜਾਇਦਾਦ ਨੂੰ ਉਹਨਾਂ ਦੀ ਪਤਨੀ ਨੇ ਸਾਂਭਿਆ, ਰਾਣੀ ਨਰਿੰਦਰ ਕੌਰ ਨੇ। ਤੇ 1986 ਦੇ ਵਿੱਚ ਰਾਣੀ ਨਰਿੰਦਰ ਕੌਰ ਦੀ ਵੀ ਜਿਹੜੀ ਆ ਡੈਥ ਹੋ ਗਈ ਸੀ। ਤੇ ਉਸ ਤੋਂ ਬਾਅਦ ਉਹਨਾਂ ਦੇ ਜਿਹੜੇ ਪਿੱਛੇ ਬੱਚੇ ਨੇ, ਇਹ ਕੁੱਲ ਪੰਜ ਬੱਚੇ ਸੀ, ਸੌਰੀ, ਚਾਰ ਬੱਚੇ ਸੀਗੇ ਮਹਾਰਾਜਾ ਫਰੀਦਕੋਟ ਦੇ, ਜਿਨ੍ਹਾਂ ਦੇ ਵਿੱਚ ਇੱਕ ਲੜਕਾ ਤੇ ਤਿੰਨ ਲੜਕੀਆਂ। ਠੀਕ ਹੈ। ਔਰ ਸ਼ੁਰੂ ਚ ਜੇਕਰ ਕਰੀਏ ਤਾਂ ਜਿਹੜਾ ਲੜਕਾ ਸੀਗਾ ਟਿੱਕਾ ਹਰਮਹਿੰਦਰ ਸਿੰਘ, ਉਹਨਾਂ ਦੀ ਵੀ ਛੋਟੀ ਉਮਰ 'ਚ ਡੈਥ ਹੋ ਗਈ ਸੀ ਸਾਲ 1981 ਦੇ ਵਿੱਚ ਹੀ, ਔਰ ਜਿਹੜਾ ਹੈਗਾ ਮਹਾਰਾਜਾ ਹਰਿੰਦਰ ਸਿੰਘ ਤੋਂ ਪਹਿਲਾਂ ਹੀ। ਤੇ ਇੱਕ ਉਹਨਾਂ ਦੀ ਬੇਟੀ ਸੀ ਰਾਜਕੁਮਾਰੀ ਮਹੀਪਿੰਦਰ ਕੌਰ, ਉਹਨਾਂ ਦੀ ਵੀ ਡੈਥ ਹੋ ਗਈ ਸੀ। I think ਉਹਨਾਂ ਦੀ ਮੈਰਿਜ ਵੀ ਮੇਰੇ ਖਿਆਲ 'ਚ ਨਹੀਂ ਹੋਈ ਸੀ, ਜੇਕਰ ਮੈਂ ਗਲਤ ਨਾ ਹੋਵਾਂ ਤਾਂ। ਤਾਂ ਦੋ ਬੇਟੀਆਂ ਜਿਹੜੀਆਂ ਉਹਨਾਂ ਦੀ ਸੀਗੀਆਂ, ਉਹਨਾਂ ਦੀ ਮੈਰਿਜ ਹੋ ਚੁੱਕੀ ਸੀ। ਇੱਕ ਤਾਂ ਰਾਜਕੁਮਾਰੀ ਅੰਮ੍ਰਿਤ ਕੌਰ ਔਰ ਇੱਕ ਸੀ ਮਹਾਰਾਣੀ ਦੀਪਿੰਦਰ ਕੌਰ।
ਯਾਨੀ ਕਿ ਉਹਨਾਂ ਨੂੰ 33-33% ਮਿਲ ਚੁੱਕਿਆ ਤੇ ਹੁਣ ਇਹਦੇ ਵਿੱਚ 33% ਜਾਣੀ ਹੈਗਾ ਇਹਨਾਂ ਦੇ।
ਹੁਣ ਇਹ ਜਿਹੜੇ ਚਾਰ ਬੱਚੇ ਸੀ, ਚਾਰਾਂ ਵਿੱਚੋਂ ਦੋ ਦੀ ਡੈਥ ਹੋ ਗਈ, ਦੋ ਬੱਚੇ ਜਿੰਦਾ ਸੀਗੇ, ਉਹ ਜਿਨ੍ਹਾਂ ਨੇ ਕੇਸ ਲੜਿਆ। ਉਹਨਾਂ ਦੋਹਾਂ ਨੂੰ 33, 66.66% ਚ ਹਿੱਸੇਦਾਰ ਰੱਖਿਆ ਗਿਆ ਹੁਣ ਸਰਕਾਰ ਵੱਲੋਂ, ਮਾਨਯੋਗ ਅਦਾਲਤ ਵੱਲੋਂ। ਤੇ ਜਿਹੜਾ ਬਾਕੀ ਬਚਦਾ 33.33% ਹਿੱਸਾ, ਉਹਦੇ ਵਿੱਚ ਮਹਾਰਾਜਾ ਜਿਹੜਾ ਹਰਿੰਦਰ ਸਿੰਘ ਬਰਾੜ ਦੇ ਭਰਾ ਕੰਵਰ ਮਨਜੀਤਿੰਦਰ ਸਿੰਘ ਆ, ਉਹਦੇ ਪੋਤਰੇ ਨੂੰ ਰੱਖਿਆ ਗਿਆ, ਅਮਰਿੰਦਰ ਸਿੰਘ ਨੂੰ, ਉਹਨਾਂ ਨੂੰ ਰੱਖਿਆ ਗਿਆ। ਹਾਲਾਂਕਿ ਇਹ ਫੈਮਲੀਆਂ ਫਰੀਦਕੋਟ ਤਾਂ ਹੁਣ ਰਹਿ ਨਹੀਂ ਰਹੀਆਂ, Chandigarh ਦੇ ਵਿੱਚ ਹੀ ਪਰਿਵਾਰ ਰਹਿ ਰਿਹਾ। ਉਹਨਾਂ ਨਾਲ ਸੰਪਰਕ ਵੀ ਮੇਰੇ ਖਿਆਲ 'ਚ ਬਹੁਤ ਘੱਟ ਹੁੰਦਾ, ਇੱਥੇ ਬਹੁਤ ਘੱਟ ਆਉਂਦੇ ਨੇ। ਮਹਾਰਾਣੀ ਜਿਹੜੀ ਇਹ ਦੀਪਿੰਦਰ ਕੌਰ ਸੀ, ਜਿਹੜੇ ਹਰ ਸਾਲ ਸ਼ੇਖ ਫਰੀਦ ਆਗਮਨ ਪੁਰਬ ਮੌਕੇ ਉਹ ਇੱਥੇ ਆਉਂਦੇ ਹੁੰਦੇ ਸੀ, ਜਦੋਂ ਮਹਾਰਾਵਲ ਖੀਵਾ ਜੀ ਟਰਸਟ ਦੇ ਚੇਅਰਮੈਨ ਹੁੰਦੇ ਸੀ। ਤੋ ਜਿਹੜਾ ਹੈਗਾ ਫਰੀਦਕੋਟ ਵਿੱਚ ਸ਼ੇਖ ਫਰੀਦ ਆਗਮਨ ਪੁਰਬ ਦਾ ਆਗਾਜ਼ ਉਹਨਾਂ ਦੇ ਵੱਲੋਂ ਬਲੱਡ ਡੋਨੇਸ਼ਨ ਕੈਂਪ ਦਾ ਉਦਘਾਟਨ ਕਰਕੇ ਹਮੇਸ਼ਾ ਕੀਤਾ ਜਾਂਦਾ ਸੀ। ਤੇ ਉਹ ਹੁਣ ਜਦੋਂ ਦੀ ਉਹਨਾਂ ਦੀ ਡੈਥ ਹੋਈ, ਉਸ ਤੋਂ ਬਾਅਦ ਪਰਿਵਾਰ ਕਾਫੀ ਘੱਟ ਉਰੇ ਆਉਂਦਾ ਹੈਗਾ। ਔਰ ਜਦੋਂ ਦਾ ਡਿਵਾਈਡੇਸ਼ਨ ਜੀ ਹੋਈ ਹੈ, ਜਦੋਂ ਦਾ ਆਰਡਰ ਆਏ ਨੇ, ਉਦੋਂ ਤਾਂ ਮੇਰੇ ਖਿਆਲ ਜ਼ਿਆਦਾਤਰ ਪਰਿਵਾਰ ਵੀ ਇੱਥੇ ਕਿਸੇ ਨੇ ਕੋਈ ਬਹੁਤਾ ਕਿਤੇ ਸ਼ਿਰਕਤ ਕਰਦਾ ਨਜ਼ਰ ਨਹੀਂ ਆਇਆ।
ਮੈਨੂੰ ਲੱਗਦਾ ਹੁਣ ਜਿਵੇਂ ਪਿਛਲੇ ਹੁਣ ਸੰਘਰਸ਼ ਚੱਲ ਰਿਹਾ ਹੈਗਾ ਵੀ ਰਾਜੇ ਦੀਆਂ ਬੇਬਾਦ ਜ਼ਮੀਨਾਂ ਪਈਆਂ ਨੇ, ਉਹਨਾਂ ਨੂੰ ਕਬਜ਼ਾ ਕਰਨ ਦੀ ਆਪਾਂ ਕਹਿ ਸਕਦੇ ਹਾਂ ਕੁਝ ਜਥੇਬੰਦੀਆਂ ਲੱਗੀਆਂ ਹੋਈਆਂ ਨੇ ਕਿ ਅਸੀਂ ਉਹ ਜਗ੍ਹਾ ਤੇ ਲਵਾਂਗੇ, ਤੇ ਉਹ ਇੱਕ ਵਾਰੀ ਉਹਨਾਂ ਦਾ ਕੰਮ ਵੀ ਰੁਕੂਗਾ, ਕਿਉਂਕਿ ਹੁਣ ਜੇ ਵਾਰਸ ਮਿਲ ਗਏ ਨੇ ਤੇ ਉਹ ਆਪ ਤਾਂ ਹੁਣ ਕਬਜ਼ਾ ਤਾਂ ਲੈਣਗੇ, ਕਿਉਂਕਿ ਜਿੱਥੇ ਵੀ ਉਹਨਾਂ ਦੀ ਜ਼ਮੀਨ ਪਈ ਹੈਗੀ।
ਜਗਤਾਰ, ਗੱਲ ਸੁਣੋ, ਇੱਕ ਨਾ ਪੰਜਾਬੀ ਦੀ ਕਹਾਵਤ ਹੈ, ਉੱਜੜੇ ਬਾਗਾਂ ਦੇ ਗਾਲੜ ਪਟਵਾਰੀ। ਜਦੋਂ ਜਾਇਦਾਦ ਨੂੰ ਸਾਂਭਣ ਵਾਲਾ ਕੋਈ ਨਹੀਂ, ਜਾਇਦਾਦ ਪਿੱਛੇ ਲੋਕ ਲੜ ਰਹੇ ਨੇ, ਤਾਂ ਤੀਸਰਾ ਬੰਦਾ ਫਾਇਦਾ ਉਠਾਉਣ ਦੀ ਕੋਸ਼ਿਸ਼ ਕਰਦਾ ਹੀ ਕਰਦਾ ਹੈ। ਪਰ ਜਦੋਂ ਹੁਣ ਮਾਨਯੋਗ ਅਦਾਲਤ ਦੇ ਵੱਲੋਂ ਇਸ ਚੀਜ਼ ਦੇ ਉੱਪਰ ਫੈਸਲਾ ਆ ਗਿਆ ਹੈਗਾ, ਜਾਇਦਾਦਾਂ ਦੀ ਹੋ ਸਕਦਾ ਥੋੜ੍ਹੇ ਸਮੇਂ ਦੇ ਵਿੱਚ ਵੰਡ ਹੋ ਜਾਵੇ, ਤਕਸੀਮ ਹੁੰਦੀ ਹੈ, ਤੇ ਉਸ ਤੋਂ ਬਾਅਦ ਜਾਇਦਾਦਾਂ ਨੂੰ ਸਾਂਭਣ ਵਾਲੇ ਆ ਜਾਣਗੇ, ਫਿਰ ਤਾਂ ਇਹ ਜੇ ਸਾਰੇ ਰੌਲੇ ਮੁੱਕ ਹੀ ਜਾਣਗੇ।
ਯਾਨੀ ਕਿ ਹੁਣ ਕਹਿ ਸਕਦੇ ਸਿੱਧੇ ਤੌਰ ਤੇ ਰਾਜੇ ਦੀ ਜਿਹੜੀ ਕਰੋੜਾਂ ਦੀ ਜਾਇਦਾਦ ਆ, ਤਿੰਨ ਹਿੱਸਿਆਂ ਦੇ ਵਿੱਚ ਕਿਤੇ ਨਾ ਕਿਤੇ ਵੰਡੀ ਗਈ ਆ, ਤੇ ਆਉਣ ਵਾਲੇ ਸਮੇਂ ਦੇ ਵਿੱਚ ਉਹ ਆਪਣੀ ਸਾਂਭਣਗੇ ਤੇ ਜਿਹੜਾ ਵਿਰਾਸਤ ਆ ਉਸ ਤਰ੍ਹਾਂ ਜਿਉਂਦੀ ਰਹੂਗੀ ਫਰੀਦਕੋਟ ਦੀ।
ਜੀ ਦੇਖੋ, ਜੇ ਤਾਂ ਗੱਲ ਕਰੀਏ ਵੀ ਜੇ ਤਾਂ ਪਰਿਵਾਰ ਵਿਰਾਸਤ ਨੂੰ ਸਾਂਭਣਾ ਚਾਹੁੰਦਾ ਹੋਇਆ ਤਾਂ ਫਿਰ ਤਾਂ ਸੰਭਾਲੀ ਜਾ ਸਕਦੀ ਹੈ। ਜੇ ਪਰਿਵਾਰ ਵਪਾਰਕ ਹੋ ਗਏ ਤੇ ਫਿਰ ਜਾਇਦਾਦਾਂ ਸਾਂਭੀਆਂ ਨਹੀਂ ਜਾਣਗੀਆਂ, ਕਿਉਂਕਿ ਵਪਾਰਕ ਏਰੀਆ ਦੇ ਵਿੱਚ ਜਾਇਦਾਦਾਂ ਨੇ। ਫਰੀਦਕੋਟ ਦੇ ਹਾਰਟ ਹੈ ਜਿਹੜਾ, ਉੱਥੇ ਸਾਰੀ ਰਾਜੇ ਦੀ ਜਾਇਦਾਦ ਹੈ। ਜਿਹੜੀਆਂ ਪ੍ਰਾਪਰਟੀ ਹੈ, ਜੇ ਮੈਂ ਗਲਤ ਨਾ ਹੋਵਾਂ, ਕੋਈ ਗੁੱਸਾ ਵੀ ਨਾ ਕਰੇ, ਪਰ ਮੇਰੇ ਖਿਆਲ 'ਚ ਵੀ ਮਾਫੀਆ ਦੀਆਂ ਨਜ਼ਰਾਂ ਤਾਂ ਪਹਿਲਾਂ ਹੀ ਇਸ ਪ੍ਰਾਪਰਟੀ 'ਤੇ ਟਿਕੀਆਂ ਹੋਣਗੀਆਂ ਵੀ ਕਦੋਂ ਕਿਵੇਂ ਕੀ ਕਰੀਏ। ਤਾਂ ਬਾਕੀ ਆਉਣ ਵਾਲਾ ਸਮਾਂ ਦੱਸੇਗਾ, ਕਿਉਂਕਿ ਪਰਿਵਾਰ ਕੋਈ ਜ਼ਿਆਦਾ ਉਹ ਪਾਗਲ ਤਾਂ ਹੁੰਦਾ ਨਹੀਂ ਕੋਈ, ਆਪਾਂ ਆਪਣੀ ਜਾਇਦਾਦ ਨੂੰ ਸਾਂਭਣਗੇ ਤਾਂ ਜਲਦ ਆ ਕੇ ਸਾਂਭਣ। ਮੈਂ ਤਾਂ ਕਹਿਣਾ ਕਿ ਜੇ ਪ੍ਰੋਪਰ ਇੱਦਾਂ ਹੀ ਜਾਇਦਾਦਾਂ ਮੰਨ ਲਓ ਜਿਹੜੀ ਹੈਗੀਆਂ ਸਾਡੀਆਂ ਇਤਿਹਾਸਕ ਥਾਵਾਂ ਨੇ, ਜਿਹੜੀਆਂ ਇਹ ਰਾਜੇ ਦੀਆਂ ਜਿਹੜੀਆਂ ਪ੍ਰਾਪਰਟੀ ਹੈ, ਤਾਂ ਜੇਕਰ ਉਹ ਸਾਂਭੀ ਜਾਂਦੀ ਹੈ, ਵਿਰਾਸਤਾਂ ਸਾਂਭੀਆਂ ਜਾਂਦੀਆਂ, ਤਾਂ ਫਰੀਦਕੋਟ ਲਈ ਹੋਰ ਮਾਣ ਵਾਲੀ ਕਿਹੜੀ ਗੱਲ ਹੋ।
ਧੰਨਵਾਦ ਸਹੋਤਾ ਸਾਹਿਬ ਗੱਲਬਾਤ ਕਰਨ ਲਈ।
ਬਹੁਤ ਬਹੁਤ ਧੰਨਵਾਦ ਜੀ।
ਸੋ ਇਹ ਸਨ ਸੁਖਵਿੰਦਰ ਸਿੰਘ ਸਹੋਤਾ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਕਾਫੀ ਲੰਮੇ ਸਮੇਂ ਤੋਂ ਅਦਾਲਤਾਂ ਵਿੱਚ ਫੈਸਲੇ ਹੁੰਦੇ ਰਹਿੰਦੇ ਸਨ, ਤਾਂ ਰਾਜੇ ਦੀਆਂ ਦੋ ਧੀਆਂ ਨੂੰ ਜਿਹੜੀ ਹੈਗੀ ਆ ਪਹਿਲਾਂ ਵੰਡ ਕੀਤੀ ਗਈ ਸੀ, ਪਰ ਹੁਣ ਜਿਹੜਾ ਤੇਜ਼ੀ ਆਏ ਨੇ ਉਹ ਰਾਜੇ ਦੇ ਭਰਾ ਦਾ ਪੋਤਰਾ, ਉਹਨਾਂ ਨੂੰ ਜਿਹੜੀ ਹੁਣ ਹੈ 33% ਦੇ ਕਰੀਬ ਜਿਹੜੀ ਹੈਗੀ ਆ ਜਾਇਦਾਦ ਦਿੱਤੀ ਗਈ ਆ, ਕਿਉਂਕਿ ਕਾਫੀ ਲੰਮੇ ਸਮੇਂ ਤੋਂ ਇੱਥੇ ਜੋ ਫਰੀਦਕੋਟ ਦੇ ਵਿੱਚ ਰਾਜ ਦਾ ਮਹਿਲ ਸੀ ਜਾਂ ਹਸਪਤਾਲ ਸੀ ਜਾਂ ਪੰਜਾਬ ਤੋਂ ਬਾਹਰ ਸੀ, ਉਹ ਬੇਵਾਕ ਪਏ ਸਨ, ਲੋਕ ਕਿਤੇ ਨਾ ਕਿਤੇ ਉਹਨਾਂ ਤੇ ਅੱਖ ਰੱਖ ਰਹੇ ਸਨ। ਪਰ ਹੁਣ ਜਿਹੜਾ ਹੈਗਾ ਲੱਗਦਾ ਹੈ ਕਿ ਇਹ ਫਰੀਦਕੋਟ ਦੇ ਵਿੱਚ ਜਿਹੜੀ ਰਿਆਸਤ ਦਾ ਜਿਸ ਥਾਂ ਜਿਹੜੀ ਪੁਰਾਤਨ ਚੀਜ਼ਾਂ ਪਈਆਂ ਨੇ ਉਹ ਚੱਲਣਗੀਆਂ, ਤਾਂ ਜੋ ਲੋਕ ਵੀ ਵੇਖ ਸਕਣਗੇ ਅਤੇ ਜਿਹੜਾ ਇਹਨਾਂ ਦਾ ਪਰਿਵਾਰਕ ਤੌਰ ਤੇ ਜੋ ਮਸਲਾ ਸੀ ਉਹ ਇੱਕ ਵਾਰ ਜਿਹੜਾ ਹੁਣ ਕਿਤੇ ਨਾ ਕਿਤੇ ਹੱਲ ਹੁੰਦਾ ਹੈ। ਤੇ ਹੁਣ ਦੇਖਣਾ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਵਿੱਚ ਹੋਰ ਕੀ ਅਪਡੇਟ ਨਿਕਲਦੀ ਹੈ। ਅਦਾਲਤ ਦੇ ਫੈਸਲੇ ਤੋਂ ਬਾਅਦ ਇਹ ਪਰਿਵਾਰ ਆਪਸ ਵਿੱਚ ਸਹਿਮਤੀ ਹੁੰਦਾ ਹੈ ਤੇ ਸਹਿਮਤੀ ਤੋਂ ਬਾਅਦ ਕਿਵੇਂ ਇਸ ਦੀ ਵੰਡ ਕਰਦਾ ਹੈ।